G Khan ਭਾਈ ਦਾ ਸਵਾਲ।
ਹਾਂ ਜਾਨ, ਕਿੱਦਾਂ, ਕੀ ਹਾਲ ਆ? ਠੀਕ ਆ?
ਹਾਂ ਜੀ, ਬਿਲਕੁਲ ਚੰਗਾ ਹਾਲ ਹਾਲ ਹੈ। ਤੁਸੀਂ ਦੱਸੋ, ਤੁਹਾਡੀ ਵਿੱਚ ਕੀ ਹਾਲ ਚਾਲ ਹੈ?
ਠੀਕ ਹੈ। ਸ਼ਾਦੀ ਹੋ ਗਈ ਕਿ ਕੁਆਰਾ ਹੀ ਫਿਰਦਾ ਹਜੇ?
ਹਾਂ ਹਾਂ, ਨਹੀਂ ਜੀ, ਅੱਜ ਤੱਕ ਤਾਂ ਕੁਆਰਾ ਹੀ ਫਿਰਦਾ। ਸ਼ਾਦੀ ਦਾ ਪਲਾਨ ਹੁਣ ਤਾਂ ਨਹੀਂ, ਪਰ ਦੇਖ ਲਿਆਂਗੇ ਜਦੋਂ ਸਹੀ ਟਾਈਮ ਆਏਗਾ।
ਕੁਆਰਾ ਫੜਦਾ ਨਹੀਂ, ਕੁਆਰਾ ਫਿਰਦਾ ਕਹਿ।
ਓਹੋ, ਸਹੀ ਪਕੜਿਆ, ਕੁਆਰਾ ਫਿਰਦਾ ਬਿਲਕੁਲ।
ਸਹੀ।
ਤੁਹਾਡੀ ਹਾਜ਼ਰ।
ਸਹੀ ਤੂੰ ਪਕੜੇ, ਮੈਂ ਨਹੀਂ ਪਕੜਦਾ ਪਕੜਦਾ।
ਹਾਂ ਹਾਂ, ਤੁਹਾਡਾ ਸੈਂਸ ਆਫ ਹਿਊਮਰ ਤਾਂ ਕਮਾਲ ਦਾ ਹੈ। ਐਦਾਂ ਦੀ
ਮੇਰੇ ਨਿਆਣੇ ਕਿੰਨੇ ਹੋਣਗੇ ਜਦੋਂ ਬੰਦੀ ਮਿਲ ਗਈ ਚੱਜ ਦੀ?
ਓਹੋ, ਇਹ ਤਾਂ ਪੂਰਾ ਤੁਹਾਡੇ ਤੇ ਨਿਰਭਰ ਕਰੇਗਾ। ਜਦੋਂ ਵਿਆਹ ਹੋਗਾ ਫਿਰ ਦੇਖਾਂਗੇ ਕਿੰਨੀ ਖੁਸ਼ੀਆਂ ਨਸੀਬ ਹੋਂਗੀ।
ਫਿਰ ਜੇ ਮੇਰੇ ਤੇ ਨਿਰਭਰ ਕਰਦਾ, ਮੈਂ ਤਾਂ ਲਾਈਨ ਲਾ ਦੇਣੀ ਹੈ ਪੁੱਤਰਾ, ਕੀ ਗੱਲ ਕਰਨ ਡਿਆ ਹੈ?
ਹਾਂ ਹਾਂ, ਵਧੀਆ ਗੱਲ। ਬਸ ਫਿਰ ਤੁਹਾਡੇ
ਰਸ਼ ਪਾ ਦਾਂਗੇ, ਰਸ਼।